Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੇ ਕੁਝ ਮਸਲੇ, ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਸਭ ਤੋਂ ਪਹਿਲਾਂ ਜਿਹੜੇ ਨਿੱਤ ਫੈਸਲੇ ਹੋ ਰਹੇ ਆ, ਬਦਲ ਰਿਹਾ ਟੈਰਿਫ ਸੰਬੰਧੀ, ਉਹਦੇ ਨਾਲ ਸਟਾਕ ਮਾਰਕੀਟ ਬਹੁਤ ਥੱਲੇ ਗਈ ਹੈ। ਦੂਜਾ, ਅਮਰੀਕਾ ਤੇ ਯੂਕਰੇਨ ਦੀ ਗੱਲਬਾਤ ਅੱਜ ਸਾਊਦੀ ਅਰਬ 'ਚ ਹੋ ਰਹੀ ਹੈ। ਤੀਜਾ, ਵੈਕਸੀਨੇਸ਼ਨ ਨਾਲ ਸੰਬੰਧਿਤ ਫੰਡਿੰਗ ਕੱਟ ਕੀਤੀ ਗਈ ਹੈ। ਚੌਥੀ ਗੱਲਬਾਤ ਕਰਨੀ ਹੈ, ਮੁਹੰਮਦ ਖਾਲਿਦ ਦੀ ਡਿਪੋਰਟੇਸ਼ਨ ਰੋਕੀ ਹੈ ਤੇ ਆਖਰ ਦੇ ਵਿੱਚ ਰਾਸ਼ਟਰਪਤੀ ਟਰੰਪ ਨੇ ਕਿਹਾ ਕਿ ਕੈਨੇਡਾ ਦੇ ਨਾਲ ਵਪਾਰ ਬੇਲੋੜਾ ਆ, ਸਾਨੂੰ ਕੈਨੇਡਾ ਦੀ ਕਿਸੇ ਵੀ ਚੀਜ਼ ਦੀ ਲੋੜ ਨਹੀਂ। ਸਭ ਤੋਂ ਪਹਿਲੀ ਗੱਲਬਾਤ ਸਟਾਕ ਮਾਰਕੀਟ ਬਾਰੇ। ਜਦੋਂ ਕੋਈ ਵੀ ਜਿਹੜੀ ਸਰਕਾਰ ਬਦਲਦੀ ਆ, ਖਾਸ ਕਰ ਅਮਰੀਕਾ ਦੇ ਵਿੱਚ ਰਾਸ਼ਟਰਪਤੀ ਬਦਲਦੇ ਆ, ਮਿਡ ਟਰਮ ਚੋਣਾਂ ਹੁੰਦੀਆਂ, ਕਿੰਨਾ ਕੁਝ ਹੁੰਦਾ ਆ, ਉਹਦੇ ਕਈ ਅਸਰ ਪੈਂਦੇ ਆ ਇਕਨੋਮੀ ਦੇ ਉੱਤੇ, ਪਰ ਉਹ ਅਸਰ ਹੁੰਦੇ ਜ਼ਰੂਰ ਆ। ਜਦੋਂ ਵੀ ਕੋਈ ਟਰਾਂਜੀਸ਼ਨ ਹੁੰਦੀ ਆ, ਉਸ ਵੇਲੇ ਸਟਾਕ ਮਾਰਕੀਟ ਥੋੜ੍ਹਾ ਜਿਹਾ ਨੂੰ ਰਿਸਪੌਂਡ ਕਰਦੀ ਆ, ਕਈ ਵਾਰੀ ਪੋਜ਼ਿਟਿਵਲੀ, ਕਈ ਵਾਰੀ ਨੈਗੇਟਿਵਲੀ। ਪਰ ਆਹ ਜਿਹੜੀ ਇਸ ਵਾਰੀ ਸੱਤਾ ਤਬਦੀਲੀ ਹੋਈ ਹੈ, ਬਹੁਤ ਵੱਡੀ ਆ। ਸੱਤਾ ਤਬਦੀਲੀ ਵੀ ਬਹੁਤ ਵੱਡੀ ਨਹੀਂ, ਰਿਪਬਲਿਕਨ ਆਉਂਦੇ ਰਹਿੰਦੇ, ਡੈਮੋਕ੍ਰੇਟ ਆਉਂਦੇ ਰਹਿੰਦੇ, ਪਰ ਜਿਸ ਕਿਸਮ ਦਾ ਰਾਸ਼ਟਰਪਤੀ ਟਰੰਪ ਦੇ ਬਿਆਨ ਨੇ, ਔਰ ਉਹ ਬਿਆਨ ਨਿੱਤ ਬਦਲ ਰਹੇ ਆ, ਕਦੇ ਉੱਪਰ ਨੂੰ ਕਦੇ ਥੱਲੇ ਨੂੰ, ਉਹਦੇ ਨਾਲ ਸਟਾਕ ਮਾਰਕੀਟ ਜਿਹੜੀ ਬਹੁਤ ਥੱਲੇ ਚਲੇ ਗਈ ਆ। US stock market ਬਹੁਤ ਤੇਜ਼ੀ ਦੇ ਨਾਲ ਥੱਲੇ ਡਿੱਗੀ ਆ। ਜਿਹੜੇ ਮੇਜਰ ਇੰਡੈਕਸ ਨੇ ਇਹਨਾਂ ਦੇ, ਡੋ ਜਾਂ S&P ਵਰਗੇ 500 ਪੁਆਇੰਟ ਤੱਕ ਥੱਲੇ ਚਲੇ ਗਏ ਆ। ਔਰ ਇਹ ਜਿਹੜੀਆਂ ਟ੍ਰੇਡ ਪਾਲਿਸੀਜ਼ ਨੇ, ਉਹਦੇ ਕਰਕੇ ਚਿੰਤਾ ਪੈਦਾ, ਸਟਾਕ ਦੇ ਵਿੱਚ ਲੋਕ ਇਨਵੈਸਟ ਨਹੀਂ ਕਰਨਾ ਚਾਹੁੰਦੇ। ਜੇ ਇਹਨੂੰ ਸਧਾਰਨ ਤਰੀਕੇ ਨਾਲ ਸਮਝਿਆ ਜਾਵੇ, ਜੇ ਕੱਲ੍ਹ ਨੂੰ ਨੌਕਰੀ ਬਾਰੇ ਖਤਰਾ ਆ ਕਿਸੇ ਨੂੰ ਵੀ ਕੱਲ੍ਹ ਨੂੰ ਨੌਕਰੀ ਰਹਿਣੀ ਆ ਨਹੀਂ ਰਹਿਣੀ, ਮਹਿੰਗਾਈ ਹੋਣੀ ਆ ਨਹੀਂ ਹੋਣੀ, ਕਿੱਧਰ ਨੂੰ ਮਾਰਕੀਟ ਜਾਣੀ ਆ, ਅਸਥਿਰਤਾ ਆ ਦੇਸ਼ ਕਿਹੜੀ ਦੀ ਲੜਾਈ ਲੱਗ ਜਾਣੀ, ਕੀ ਹੁਣ, ਜਦੋਂ ਇਦਾਂ ਦੇ ਹਾਲਾਤ ਪੈਦਾ ਹੋ ਜਾਣ, ਉਸ ਵੇਲੇ ਜਿਹੜਾ ਇੱਕ ਸਧਾਰਨ ਵਿਅਕਤੀ ਵੀ ਆ ਜਾਂ ਸਟਾਕ ਦੇ ਵਿੱਚ ਵੀ ਜਿਹੜੀ ਇਨਵੈਸਟਮੈਂਟ ਆ, ਉਹ ਰੁਕ ਜਾਂਦੇ ਆ, ਇਨਵੈਸਟ ਨਹੀਂ ਕਰਦੇ, ਪੈਸਾ ਲਾਉਂਦੇ ਨਹੀਂ ਮਾਰਕੀਟ ਦੇ ਵਿੱਚ। ਮੰਨ ਲਓ ਕਿਸੇ ਨੇ ਕੋਈ ਚੀਜ਼ ਲੈਣੀ ਹੈ, ਘਰ ਲੈਣਾ ਹੈ, ਕਿਸੇ ਨੇ ਕੋਈ ਫਰਨੀਚਰ ਲੈਣਾ ਹੈ, ਜੇ ਛੋਟੀ ਤੋਂ ਛੋਟੀ ਚੀਜ਼ ਹੀ ਕਰਨੀ ਹੈ, ਕਿਸੇ ਨੇ ਸਪੈਂਡ ਕਰਨਾ, ਕਿਸੇ ਨੇ ਟੂਰ ਤੇ ਜਾਣਾ ਹੈ, ਉਹ ਜਦੋਂ ਅਨਸਰਟਨਟੀ ਆ ਜਾਊਗੀ, ਜਦੋਂ ਅਨਿਸ਼ਚਿਤਤਾ ਜੀ ਪੈਦਾ ਹੋ ਜਾਊਗੀ ਵੀ ਪਤਾ ਨਹੀਂ, ਉਹ ਬੰਦਾ ਪੈਸੇ ਸਾਂਭਦਾ, ਫਿਰ ਉਹਨੂੰ ਲੱਗਦਾ ਕਿ ਗਾਂਹ ਦੀ ਮਾਰਕੀਟ, ਗਾਂਹ ਦੀ ਸਿਚੁਏਸ਼ਨ ਦਾ ਪਤਾ ਕੋਈ ਨਹੀਂ, ਇਸ ਕਰਕੇ ਜਿਹੜਾ ਪੈਸਾ ਹੈਗਾ ਇਹਨੂੰ ਸਾਂਭ ਲਓ। ਉੱਥੇ ਫਿਰ ਉਹ ਜਿਹੜਾ ਜਦੋਂ ਇਨਵੈਸਟਰ ਡਰਨ ਲੱਗ ਜਾਂਦਾ ਸਟਾਕ ਮਾਰਕੀਟ ਦੇ ਵਿੱਚ, ਵੱਡੇ ਪੱਧਰ ਦੇ ਉੱਤੇ ਸਟਾਕ ਦੇ ਵਿੱਚ ਇਨਵੈਸਟ ਨਹੀਂ ਹੁੰਦਾ, ਉੱਥੇ ਫਿਰ ਮਾਰਕੀਟ ਜਿਹੜੀ ਆ ਉਹ ਥੱਲੇ ਨੂੰ ਜਾਂਦੀ ਆ। ਇਹੋ ਜਿਹੀ ਹਾਲਤ ਇਸ ਵੇਲੇ ਬਣੀ ਹੈ। ਟੈਰਿਫ ਦੇ ਮਾਮਲੇ ਦੇ ਵਿੱਚ ਜਿਹੜੀ ਜਿਸ ਕਿਸਮ ਦਾ ਰੌਲਾ ਗੋਲਾ ਪੈ ਗਿਆ ਕੈਨੇਡਾ, ਮੈਕਸੀਕੋ, ਚਾਈਨਾ ਦੇ ਨਾਲ, ਉਹਦਾ ਇਹ ਨਹੀਂ ਪਤਾ ਵੀ ਅੱਜ ਕੀ ਹੋ ਰਿਹਾ, ਕੱਲ੍ਹ ਨੂੰ ਕੀ ਹੋਣਾ। ਇਹ ਹੁਣ ਤੱਕ ਤੁਸੀਂ ਲਾ ਲਓ ਵੀ ਆ ਜਿਹੜਾ 45-46 ਦਿਨ ਜਿੰਨੇ ਹੋਏ ਆ ਰਾਸ਼ਟਰਪਤੀ ਟਰੰਪ ਨੂੰ ਆਇਆਂ ਨੂੰ, ਨਿੱਤ ਕੋਈ ਇਹੋ ਜਿਹਾ ਫੈਸਲਾ ਹੋ ਰਿਹਾ ਆ ਕਿ ਜਿਹੜਾ ਪਹਿਲੇ ਨਾਲੋਂ ਵੱਖਰਾ ਆ। ਹੁਣ ਇਨਵੈਸਟਰ ਚਿੰਤਤ ਆ ਇੱਥੇ ਇਸ ਗੱਲ ਦੇ ਨਾਲ, ਤੇ ਉਹਨੂੰ ਇਦਾਂ ਲੱਗਦਾ ਵੀ ਜਿਸ ਕਿਸਮ ਦੀਆਂ ਪਾਲਿਸੀਜ਼ ਆ, ਰਿਸੈਸ਼ਨ ਨਾ ਆ ਜੇ ਵੀ ਜਿਹੜਾ। ਔਰ ਉਹਦਾ ਹੁੰਦਾ ਕੀ ਹੈ ਕਿ ਲੋਕ ਫਿਰ ਸਟਾਕ ਵੇਚਣ ਲੱਗ ਜਾਂਦੇ ਆ। ਕਿਸੇ ਨੇ ਸਟਾਕ ਖਰੀਦਿਆ ਆ, ਉਹ ਵੇਚਣ ਲੱਗ ਜਾਂਦੇ ਆ ਫਿਰ ਵੀ ਕੱਢ ਦਿਓ, ਜਿੰਨੀ ਛੇਤੀ ਕੋਈ ਚੀਜ਼ ਵਿਕਦੀ ਆ ਵੇਚ ਦਿਓ, ਨਹੀਂ ਤਾਂ ਕੱਲ੍ਹ ਨੂੰ ਜੇ ਰਿਸੈਸ਼ਨ ਆ ਗਿਆ, ਕੀਮਤਾਂ ਹੋਰ ਥੱਲੇ ਚਲੇ ਜਾਣੀਆਂ ਜਿਹੜੀਆਂ ਸਟਾਕ ਦੇ ਵਿੱਚ ਖਾਸ ਤੌਰ ਦੇ ਉੱਤੇ ਆ। ਗਰੋਥ ਦੇ ਬਾਰੇ ਅਨਸਰਟਨਟੀ ਆ। ਜਿਹੜੇ ਟੈਕਸ ਕੱਟ ਜਾਂ ਦੂਜੀਆਂ ਚੀਜ਼ਾਂ ਨੇ, ਉਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਇਸ ਵੇਲੇ ਅਨਸਰਟਨਟੀ ਬਣੀ ਔਰ ਇਹਦਾ ਅਸਰ ਇਕੱਲੇ ਅਮਰੀਕਾ ਦੇ ਉੱਤੇ ਨਹੀਂ, ਗਲੋਬਲ ਇੰਪੈਕਟ ਆ। ਟੈਰਿਫ ਜਿਹੜੇ ਨੇ, ਪੂਰੀ ਦੁਨੀਆ ਦੀ ਇਕਨੋਮਿਕ ਐਕਟੀਵਿਟੀ ਇਹਨਾਂ ਨੇ ਹਿਲਾ ਕੇ ਰੱਖ ਦਿੱਤੀ। ਔਰ ਦੂਜੀ ਗੱਲ ਆ ਕਿ ਇਹਦਾ ਲੌਂਗ ਲਾਸਟਿੰਗ ਇਫੈਕਟ ਆ। ਇਹ ਜਿੰਨੀ ਛੇਤੀ ਲੱਗਦਾ ਆ, ਇਹ ਠੀਕ ਨਹੀਂ ਹੋਣਾ ਔਰ ਉਹਦਾ ਨੈਗੇਟਿਵ ਇੰਪੈਕਟ ਆ ਜਿਹੜਾ ਇੱਕ ਅਮਰੀਕਾ ਦੇ ਵਿੱਚ ਇਸ ਵੇਲੇ ਸਧਾਰਨ ਘਰ-ਬਾਰ ਵਾਲਾ ਬੰਦਾ ਰਹਿ ਰਿਹਾ ਆ, ਉਹਨੂੰ ਆਪਣੀ ਫਾਈਨੈਂਸ਼ੀਅਲ ਸਿਚੁਏਸ਼ਨ ਨੂੰ ਲੈ ਕੇ ਚਿੰਤਾ ਪਈ ਆ। ਜਿਹੜੀ ਫੈਡਰਲ ਰਿਜ਼ਰਵ ਦੀ ਹੁਣ ਰਿਪੋਰਟ ਆਈ ਆ, ਉਹਦੇ ਵਿੱਚ ਇੱਕ ਸਧਾਰਨ ਪਰਿਵਾਰ ਵਾਲਾ ਵਿਅਕਤੀ ਚਿੰਤਤ ਆ। ਜਿਹੜਾ ਟੈਕਨੋਲੋਜੀ ਦੇ ਵਿੱਚ ਕੰਪਨੀਆਂ ਨੇ ਵੱਡੀਆਂ ਵੱਡੀਆਂ, ਚਾਹੇ ਐਪਲ ਆ, ਨਵੀਡੀਆ ਆ, ਇਹਨਾਂ ਦੇ ਉੱਤੇ ਬਹੁਤ ਅਸਰ ਪਿਆ। ਇਹਨਾਂ ਦੇ ਸਟਾਕ ਪ੍ਰਾਈਸ ਥੱਲੇ ਆ ਗਏ ਆ। ਹੁਣ ਐਪਲ ਵਰਗੀ ਕੰਪਨੀ ਦਾ ਜਾਂ ਨਵੀਡੀਆ ਵਰਗੀ ਦਾ ਸਟਾਕ ਥੱਲੇ ਆਉਣਾ, ਇਹਦਾ ਕੋਈ ਬਹੁਤ ਵੱਡੀ ਇਹ ਗੱਲ ਆ। ਔਰ ਜਿਹੜੇ ਟਰੰਪ ਨੇ, ਉਹਨਾਂ ਨੇ ਦੱਸਿਆ ਕਿ ਉਹ ਆਪਣੀ ਟੈਰਿਫ ਪਲਾਨ ਦੇ ਨਾਲ ਇਸੇ ਤਰ੍ਹਾਂ ਰਹਿਣਗੇ। ਕੀ ਬਣਦਾ ਕੱਲ੍ਹ ਨੂੰ ਪਤਾ ਨਹੀਂ, ਮਾਰਕੀਟ ਦੇ ਵਿੱਚ ਅਨਸਰਟਨਟੀ ਆ। ਇਨਫਲੇਸ਼ਨ ਜਿਹੜੀ ਆ, ਉਹ ਹੁਣ ਆਉਣ ਵਾਲੀ ਰਿਪੋਰਟ ਦੇ ਉੱਤੇ ਬਹੁਤ ਕੁਝ ਨਿਰਭਰ ਕਰਦਾ। ਉਡੀਕਦੇ ਆ ਕਿ ਇਨਫਲੇਸ਼ਨ ਦੀ ਰਿਪੋਰਟ ਕੀ ਆਉਂਦੀ ਹੈ ਤਾਂ ਕਿ ਪਤਾ ਲੱਗ ਸਕੇ ਮਾਰਕੀਟ ਕਿਸ ਤਰ੍ਹਾਂ ਵਿਹਾਰ ਕਰ ਰਹੀ ਹੈ। ਪਤਾ ਨਹੀਂ, ਰਾਸ਼ਟਰਪਤੀ ਟਰੰਪ ਤਾਂ ਕਹਿੰਦੇ ਆ ਕਿ ਜਿਹੜੀਆਂ ਤਾਈਵਾਨ ਸੈਮੀਕੰਡਕਟਰ ਕੰਪਨੀ ਵਰਗੀਆਂ ਕੰਪਨੀਆਂ ਅਮਰੀਕਾ ਦੇ ਵਿੱਚ ਕਈ ਬਿਲੀਅਨ ਡਾਲਰ ਇਨਵੈਸਟ ਕਰ ਰਹੀਆਂ, ਸਾਡੀਆਂ ਪਾਲਿਸੀਜ਼ ਕਰਕੇ ਹੀ ਆ, ਪਰ ਇਹ ਸਟਾਕ ਮਾਰਕੀਟ ਇਸ ਵੇਲੇ ਬਹੁਤ ਤੇਜ਼ੀ ਦੇ ਨਾਲ ਥੱਲੇ ਨੂੰ ਗਈ ਹੈ। ਅਗਲੀ ਗੱਲਬਾਤ, ਯੂਐਸ ਯੂਕਰੇਨ ਗੱਲਬਾਤ ਅੱਜ ਸਾਊਦੀ ਅਰਬ ਦੇ ਵਿੱਚ ਹੋ ਰਹੀ ਹੈ। ਡੈਲੀਗੇਸ਼ਨ ਅਮਰੀਕਾ ਤੋਂ ਗਏ ਆ, ਯੂਕਰੇਨ ਤੋਂ ਆਏ ਆ, ਜਿਆਦਾ ਦੇ ਵਿੱਚ ਉੱਥੇ ਸਾਊਦੀ ਅਰਬ ਦੇ ਵਿੱਚ ਮਿਲ ਰਹੇ ਆ। ਗੱਲਬਾਤ ਜਿਹੜੀ ਲੜਾਈ ਇਸ ਵੇਲੇ ਰੂਸ ਦੇ ਨਾਲ ਚੱਲ ਰਹੀ ਹੈ, ਰੀਸੈਂਟਲੀ ਹੁਣ ਡਰੋਨ ਇੱਕ ਦੂਜੇ ਵੱਲੋਂ ਸੁੱਟੇ ਜਾ ਰਹੇ ਆ, ਬਹੁਤ ਕੁਝ ਹੋ ਰਿਹਾ, ਉਹਦੀ ਸ਼ਾਂਤੀ ਬਹਾਲ ਕਰਨੀ ਹੈ। ਜਿਹੜੀ ਅਮਰੀਕਾ ਦੀ ਜਿਹੜੀ ਟਰੰਪ ਦੀ ਸ਼ਿਫਟ ਆ ਯੂਐਸ ਪਾਲਿਸੀ ਦੇ ਵਿੱਚ, ਉਹ ਬਹੁਤ ਵੱਡੀ ਆ। ਡੋਨਲਡ ਟਰੰਪ ਜਦੋਂ ਪ੍ਰੈਜ਼ੀਡੈਂਟ ਬਣੇ ਆ, ਅਮਰੀਕਾ ਨੇ ਆਪਣੀ ਅਪਰੋਚ ਜਿਹੜੀ ਉਹ ਚੇਂਜ ਕਰ ਲਈ। ਉਹ ਅਪਰੋਚ ਚੇਂਜ ਕਰਨ ਦੇ ਨਾਲ ਕੀ ਹੋਇਆ? ਜਿਹੜੀ ਮਿਲਟਰੀ ਜਾਂ ਇੰਟੈਲੀਜੈਂਸ ਦੀ ਸ਼ੇਅਰਿੰਗ ਯੂਕਰੇਨ ਦੇ ਨਾਲ ਸੀ, ਉਹਨੂੰ ਬੰਦ ਕਰ ਦਿੱਤਾ। ਯੂਕਰੇਨ ਨਾਲ ਇਹਨਾਂ ਨੇ ਮਦਦ ਬੰਦ ਕਰ ਦਿੱਤੀ, ਰਸ਼ੀਆ ਨੂੰ ਮੌਕਾ ਮਿਲ ਗਿਆ, ਉਹਨੇ ਹਮਲੇ ਤੇਜ਼ ਕਰ ਦਿੱਤੇ। ਉਹ ਤੋਂ ਬਾਅਦ ਟਰੰਪ ਤੇ ਜ਼ਲੈਂਸਕੀ ਦੀ ਮੀਟਿੰਗ ਹੋਈ, ਜਿਹੜੀ ਸਾਰੀ ਦੁਨੀਆ ਨੇ ਟੀਵੀ ਦੇ ਉੱਤੇ ਦੇਖੀ। ਟਰੰਪ ਤੇ ਯੂਕਰੇਨੀਅਨ ਪ੍ਰੈਜ਼ੀਡੈਂਟ ਜ਼ਲੈਂਸਕੀ ਦੇ ਵਿਚਕਾਰ, ਉਹ ਬੜੀ ਮਾੜੀ ਤਰ੍ਹਾਂ ਮਤਲਬ ਐਂਡ ਹੋਈ ਔਰ ਜਿਹੜੇ ਰਿਲੇਸ਼ਨ ਸੀਗੇ ਦੋਵਾਂ ਦੇਸ਼ਾਂ ਦੇ, ਉਹ ਡੈਮੇਜ ਹੋ ਗਏ, ਉਹਦਾ ਨੁਕਸਾਨ ਹੋਇਆ ਦੋਵਾਂ ਦੇਸ਼ਾਂ ਦੇ ਰਿਸ਼ਤਿਆਂ ਦੇ ਵਿਚਕਾਰ। ਮਿਨਰਲ ਡੀਲ ਜਿਹੜੀ ਆ, ਕੀ ਮਿਨਰਲ ਡੀਲ ਜਿਹੜੀਆਂ ਨੇ, ਟਰੰਪ ਦੇ ਦੇਖ ਰਹੇ ਆ ਕਿ ਉਹ ਅਮਰੀਕਾ ਦੀ ਸਪੋਰਟ ਕੰਟੀਨਿਊ ਕਰਨ ਦੇ ਲਈ ਜ਼ਰੂਰੀ ਆ।
ਜਿਹੜੀ ਰੇਅਰ ਅਰਥ ਮਿਨਰਲਸ ਯੂਕਰੇਨ ਦੇ ਵਿੱਚ ਨੇ, ਅਮਰੀਕਾ ਇਹ ਕਹਿੰਦਾ ਵੀ ਤੁਸੀਂ ਸਾਨੂੰ ਉਹ ਦਿਓਗੇ ਤਾਂ ਅਸੀਂ ਤੁਹਾਡੀ ਮਦਦ ਕਰਾਂਗੇ। ਇਹ ਮਸਲਾ ਔਰ ਉਹ ਸਾਰੀ ਦੀ ਸਾਰੀ ਸਪੋਰਟ ਡਿਲੇ ਹੋਈ ਆ, ਉਹ ਰੋਕੇ। ਦੂਜਾ ਹੈਗਾ ਕਿ ਤੁਸੀਂ ਜਿਹੜੀ ਇਹ ਡੀਲ ਹੈਗੀ ਆ, 65 ਬਿਲੀਅਨ ਡਾਲਰ ਅਮਰੀਕਾ ਨੇ ਜਿਹੜਾ ਮਿਲਟਰੀ ਏਡ ਦਾ ਯੂਕਰੇਨ ਨੂੰ ਦਿੱਤਾ ਆ। ਹੁਣ ਜਿਹੜਾ ਇਹਦੀ ਆਲੋਚਨਾ ਜਾਂ ਦੂਜਾ ਤਰੀਕਾ ਆ ਵੀ ਹਥਿਆਰ ਹੀ ਵੇਚੇ ਇਹਨਾਂ ਨੇ, ਉਹ ਕਿਹੜਾ ਸਿੱਧਾ 65 ਬਿਲੀਅਨ ਡਾਲਰ ਦੇ ਦਿੱਤਾ ਯੂਕਰੇਨ ਨੂੰ, ਉੱਥੇ ਹਥਿਆਰ ਦਿੱਤੇ ਆ ਉਹਨਾਂ ਨੂੰ, ਤੇ ਹਥਿਆਰ ਇਹੀ ਬਣਦੇ, ਉਹਦੇ 'ਚ ਇਹਨਾਂ ਦੇ ਪ੍ਰੋਫਿਟ ਆ ਇੱਕ ਤਰੀਕੇ ਦੇ ਨਾਲ ਵਿਕੇ ਆ ਜਾਂ ਕਹਿ ਲਓ ਉਹਨੂੰ ਜਿਸ ਤਰੀਕੇ ਦੇ ਨਾਲ ਵੀ ਕੀਤਾ ਗਿਆ। ਹੁਣ ਦੂਜਾ ਇਹ ਆ ਕਿ ਇਹ ਸ਼ਾਂਤੀ ਬਹਾਲ ਕਰ ਦੇਣ ਉੱਥੇ, ਰੂਸ ਨੂੰ ਕਹਿ ਦੇਣ ਵੀ ਇਹ ਉੱਥੇ ਨਾ ਇਹਨਾਂ ਦੇ ਉੱਤੇ ਕੁਛ ਕਰੇ, ਯੂਕਰੇਨ ਜਿਹੜਾ ਆ ਉਹ ਆਪਣਾ ਸਾਰਾ ਕੁਝ ਵਿਦਡਰਾ ਕਰਕੇ ਥੋੜ੍ਹੀ ਬਹੁਤੀ ਜ਼ਮੀਨ ਉਹਨਾਂ ਨੂੰ ਦੇ ਦੇਵੇ ਤੇ ਜਿਹੜੇ ਰੇਅਰ ਅਰਥ ਮਿਨਰਲਸ ਨੇ ਉਹ ਜਿਹੜੀ ਅਮਰੀਕਾ ਨੇ ਇਹਨਾਂ ਦੀ ਮਦਦ ਕੀਤੀ ਆ ਉਹ ਇਹਨਾਂ ਨੂੰ ਦੇ ਦੇਵੇ। ਦੇਖੋ ਗੱਲਬਾਤ, ਯੂਕਰੇਨ ਹੁਣ ਇਹ ਵੀ ਕਹਿ ਰਿਹਾ ਕਿ ਲਿਮਟਿਡ ਸੀਜ਼ ਫਾਇਰ ਕਰ ਲਓ, ਵੀ ਇਹ ਵੀ ਉਹਨਾਂ ਨੇ ਪ੍ਰਪੋਜ਼ ਕੀਤਾ ਆ ਕਿ ਰਸ਼ੀਆ ਦੇ ਨਾਲ ਜਿਹੜਾ ਆਹ ਸਾਊਦੀ ਟਾਕ ਦੇ ਵਿੱਚ ਕਿ ਤੁਸੀਂ ਲਿਮਟਿਡ ਸੀਜ਼ ਫਾਇਰ ਕਰ ਲਓ। ਜਿਹੜੇ US officials ਗਏ ਨੇ, ਕੀ ਫਿਗਰਸ ਕਈ ਜਿਹੜੀਆਂ ਸੈਕਟਰੀ ਆਫ ਸਟੇਟ ਮਾਰਕੋ ਰੂਬੀਓ ਵਰਗੇ ਉੱਥੇ ਗਏ ਨੇ ਜਾਂ ਸਿਕਿਉਰਿਟੀ ਐਡਵਾਈਜ਼ਰ ਮਾਈਕ ਵਾਲਸ ਲੀਡ ਕਰ ਰਹੇ ਆ ਸਾਰੀਆਂ ਗੱਲਾਂ ਬਾਤਾਂ ਨੂੰ। ਦੂਜੇ ਪਾਸੇ ਜ਼ੈਲੈਂਸਕੀ ਆਪ ਇਸ ਮੀਟਿੰਗ ਦੇ ਵਿੱਚ ਨਹੀਂ ਆ। ਜਿਹੜਾ ਰਸ਼ੀਆ ਦਾ ਰੋਲ ਆ ਇਸ ਡਿਪਲੋਮੇਸੀ ਦੇ ਵਿੱਚ ਉਹ ਵੀ ਵੱਖਰਾ ਆ। ਔਰ ਯੂਰਪੀਅਨ ਯੂਨੀਅਨ ਇਸ ਵੇਲੇ ਇੱਕ ਪੱਧਰ ਦੇ ਉੱਤੇ ਆਪਣੇ ਲੈਵਲ ਤੇ ਸੋਚ ਰਹੀ ਆ ਵੀ ਅਸੀਂ ਯੂਕਰੇਨ ਦੀ ਮਦਦ ਕਰਨੀ ਆ। ਨੈਟੋ ਦੇ ਮੈਂਬਰ ਨੇ ਜਿਹੜੇ ਜਾਂ ਯੂਰਪੀਅਨ ਯੂਨੀਅਨ ਹੋਰ ਜਿਹੜੀ ਆ, ਉਹ ਸਾਰੇ ਕਹਿੰਦੇ ਵੀ ਜੀ ਭਾਵੇਂ ਅਮਰੀਕਾ ਪਿੱਛੇ ਹਟ ਗਿਆ, ਪਰ ਉਹ ਪਲਾਨ ਕਰ ਰਿਹਾ ਕਿ ਇੱਕ ਵੱਡਾ ਪੈਕੇਜ ਜਿਹੜਾ ਆ ਉਹ ਉਧਰਲੇ ਪਾਸੇ ਨੂੰ ਦਿੱਤਾ ਜਾਵੇ। ਪਰ ਹੁਣ ਜਿਹੜੀ ਇਹ ਸ਼ਾਂਤੀ ਬਹਾਲ ਹੁੰਦੀ ਆ ਕਿ ਨਹੀਂ ਹੁੰਦੀ, ਇਹ ਵੀ ਅਨਸਰਟਨ ਆ। ਜਿਹੜਾ ਅਮਰੀਕਾ ਦੇ ਅਫੀਸ਼ੀਅਲ ਇਹ ਕਹਿ ਰਹੇ ਆ ਕਿ ਇਹ ਯੂਕਰੇਨ ਜਿਹੜਾ ਉਹ ਇਸ ਹਾਲਤ ਦੇ ਵਿੱਚ ਨਹੀਂ ਕਿ ਉਹ ਆਪਣੀ ਜਿਹੜੀ ਇਹਨਾਂ ਦਾ ਹਿੱਸਾ ਏਰੀਆ ਰੂਸ ਦੇ ਕੋਲ ਚਲੇ ਗਿਆ ਉਹਨੂੰ ਵਾਪਸ ਲੈ ਸਕਣ, ਇਸ ਕਰਕੇ ਉਹਨੂੰ ਦੇ ਕੇ ਤੇ ਸਬਰ ਕਰਕੇ ਸ਼ਾਂਤੀ ਹੀ ਕਰਨੀ ਚਾਹੀਦੀ ਹੈ। ਅਗਲੀ ਗੱਲਬਾਤ ਵੈਕਸੀਨ ਬਾਰੇ ਆ। ਵੈਕਸੀਨ ਕੋਵਿਡ ਤੋਂ ਬਾਅਦ ਬਹੁਤ ਚਰਚਾ ਦੇ ਵਿੱਚ ਰਹੀ, ਪਹਿਲਾਂ ਵੀ ਚਰਚਾ 'ਚ ਸੀਗੀ। ਇਹ ਚਰਚਾ 'ਚ ਇਸ ਕਰਕੇ ਸੀ ਕਿ ਜਿਹੜੇ ਵੈਕਸੀਨ ਆਪਾਂ ਜਾਣਦੇ ਹਾਂ ਕਿ ਬਿਮਾਰੀਆਂ ਲੱਗਦੀਆਂ, ਉਹ ਬਿਮਾਰੀ ਤੋਂ ਬਚਾਅ ਦੇ ਲਈ ਪਹਿਲਾਂ ਜਿਹੜੀ ਦਵਾਈ ਦਿੰਦੇ ਉਹਨੂੰ ਵੈਕਸੀਨ ਕਹਿੰਦੇ ਆ। ਇੱਕ ਬਿਮਾਰੀ ਹੁੰਦੀ ਆ, ਹੋਣ ਤੋਂ ਬਾਅਦ ਦਵਾਈ ਦਿੱਤੀ ਜਾਂਦੀ, ਇੱਕ ਉਹ ਤੋਂ ਪਹਿਲਾਂ ਜਿਹੜੀ ਦਿੱਤੀ ਜਾਂਦੀ ਜਿਹਦੇ ਨਾਲ ਉਹ ਬਿਮਾਰੀ ਹੋਵੇ ਹੀ ਨਾ। ਇਹਨੂੰ ਲੈ ਕੇ ਕੰਟਰੋਵਰਸੀ ਉਦਣ ਤੋਂ ਹੀ ਰਹੀ ਹੈ ਜਿੱਦਣ ਵੈਕਸੀਨ ਬਣੀ ਸੀ। ਪਹਿਲੀ ਵੈਕਸੀਨ ਬਣੀ ਸੀ ਉਦਣ ਵੀ ਵਿਰੋਧ ਪ੍ਰਦਰਸ਼ਨ ਇੰਗਲੈਂਡ 'ਚ ਤੇ ਦੂਜਿਆਂ ਹਿੱਸਿਆਂ ਦੇ ਵਿੱਚ ਹੋਏ ਸੀ। ਇੱਕ ਧਿਰ ਆ ਔਰ ਉਹ ਧਿਰ ਬਹੁਤ ਵੱਡੀ ਆ ਤੇ ਹੁਣ ਦਿਨੋਂ ਦਿਨ ਹੋਰ ਵੱਡੀ ਹੁੰਦੀ ਜਾ ਰਹੀ ਆ। ਉਹ ਧਿਰ ਇਹ ਕਹਿੰਦੀ ਆ ਕਿ ਜਿਹੜੀ ਵੀ ਬਿਮਾਰੀ ਆ ਉਹਨੂੰ ਅਸਲ ਦੇ ਵਿੱਚ ਲੜਨ ਦਾ ਤਰੀਕਾ ਕੁਦਰਤੀ ਚਾਹੀਦਾ ਸਰੀਰ ਦੇ ਵਿੱਚ। ਜੇ ਉਹ ਬਿਮਾਰੀ ਹੋ ਗਈ ਆ ਸਾਨੂੰ, ਉਹਦੇ ਵਿਰੋਧ ਦੇ ਵਿੱਚ ਜਿਹੜੀਆਂ ਐਂਟੀਬਾਡੀਜ਼ ਬਣਨੀਆਂ ਆ ਉਹ ਆਪਣੇ ਆਪ ਬਣਨ, ਉਹ ਆਪਣੇ ਆਪ ਬਣਨ ਤੇ ਉਹ ਵੈਕਸੀਨ ਦੇ ਕੇ ਨਾ ਬਣਾਉਣੀਆਂ ਪੈਣ, ਤੇ ਉਹ ਇੱਕ ਦੇ ਬਣ ਜਾਣਗੀਆਂ, ਦੂਜੇ ਦੇ ਬਣ ਜਾਣਗੀਆਂ, ਸਾਰੀ ਦੁਨੀਆ ਦੇ ਜਦੋਂ ਬਣ ਗਈਆਂ ਬਿਮਾਰੀ ਖਤਮ ਹੋ ਜੂਗੀ ਜਾਂ ਲੋਕਾਂ ਦੇ ਵਿੱਚ ਲੜਨ ਦੀ ਸਮਰੱਥਾ ਆ ਜੂਗੀ। ਜਿਹੜੀ ਵੈਕਸੀਨ ਆ ਇਹ ਬਿਮਾਰੀਆਂ ਨਾਲ ਤਾਂ ਲੜਨ ਲਾਉਂਦੀ, ਪਰ ਇਹ ਹੋਰ ਬਿਮਾਰੀਆਂ ਪੈਦਾ ਕਰ ਦਿੰਦੀ ਆ। ਵੈਕਸੀਨ ਦੇ ਨਾਲ ਕਈ ਹੋਰ ਬਿਮਾਰੀਆਂ ਲੱਗਦੀਆਂ। ਹੁਣ ਇਹਦਾ ਇੱਕ ਧਿਰ ਤੇ ਇਹ ਕਹਿੰਦੀ ਆ ਵੀ ਇਹ ਲੱਗਦੀਆਂ ਹੈਗੀਆਂ, ਇਹ ਦੱਸਦੇ ਨਹੀਂ। ਸਾਇੰਟਿਸਟ ਕੀ ਹੁੰਦੇ ਆ, ਉਹ ਤੇ ਉਹੀ ਰਿਸਰਚ ਕਿਹੜੀ ਹੁੰਦੀ ਹੈ ਜੀ, ਜੋ ਫੰਡਿੰਗ ਕਰਦਾ ਜਿਹੜਾ, ਉਸ ਹਿਸਾਬ ਨਾਲ ਉਹਦੀਆਂ ਫਾਈਂਡਿੰਗਸ ਆ ਜਾਂਦੀਆਂ, ਮਤਲਬ ਬਹੁਤ ਕੁਝ ਹੋ ਜਾਂਦਾ ਦੱਸਦੇ ਆ। ਪਰ ਹੁਣ ਔਟਿਜ਼ਮ ਇੱਕ ਕਹਿੰਦੇ ਆ ਜਿਹੜੇ ਨਿਆਣਿਆਂ ਦੇ ਵਿੱਚ ਨਾ ਸਮੱਸਿਆ ਹੁੰਦੀ ਆ ਕਈ ਵਾਰੀ ਕਿ ਉਹ ਗੱਲ ਸਮਝਦੇ ਨਹੀਂ, ਕਮਿਊਨੀਕੇਟ ਨਹੀਂ ਕਰਦੇ ਜਾਂ ਬਾਰ-ਬਾਰ ਇੱਕੋ ਹੀ ਗੱਲ ਕਰੀ ਜਾਂਦੇ ਆ, ਇੱਕੋ ਹੀ ਸ਼ਬਦ ਵਰਤੀ ਜਾਂਦੇ ਆ, ਔਟਿਜ਼ਮ ਕਹਿੰਦੇ ਆ ਇਹਨੂੰ। ਥੋੜ੍ਹਾ ਸਿੱਧਾ ਜਿਹਾ ਉਹ ਹੁੰਦਾ ਬੱਚਾ। ਵੈਕਸੀਨ ਦਾ ਔਟਿਜ਼ਮ ਦੇ ਨਾਲ ਸੰਬੰਧ ਦੱਸਿਆ ਜਾ ਰਿਹਾ। ਜਿਹੜੀ ਪਹਿਲੀ ਸਰਕਾਰ ਸੀ ਅਮਰੀਕਾ ਦੇ ਵਿੱਚ, ਉਹ ਬਹੁਤ ਸਟਰੋਂਗਲੀ ਬਲੀਵ ਕਰਦੀ ਹੈ ਵੈਕਸੀਨ ਦੇ ਵਿੱਚ। ਉਹਨਾਂ ਨੇ ਇਨਕਰੇਜ ਕੀਤਾ ਕਿ ਵੈਕਸੀਨ ਲਾਓ, ਇਦਾਂ ਕਰੋ, ਇਦਾਂ ਕਰੋ। ਉਹ ਜਿਹੜੀ ਨੈਸ਼ਨਲ ਇੰਸਟੀਚਿਊਟ ਆਫ ਹੈਲਥ ਆ ਅਮਰੀਕਾ ਦੀ, NIH ਆ, ਉਹ ਇੱਕ ਫੰਡਿੰਗ ਦਿੰਦੇ ਆ। ਫੰਡਿੰਗ ਇਹ ਦਿੰਦੇ ਆ ਕਿ ਜਿਹੜੇ ਲੋਕ ਵੈਕਸੀਨ ਨਹੀਂ ਲਵਾਉਂਦੇ, ਪਤਾ ਕੀਤਾ ਜਾਵੇ ਉਹ ਵੈਕਸੀਨ ਕਿਉਂ ਨਹੀਂ ਲਾਉਂਦੇ, ਜਿਹੜੀ ਵੈਕਸੀਨ ਹੈਜ਼ੀਟੈਂਸੀ ਕਿਉਂ ਆ, ਪਹਿਲਾਂ ਪਤਾ ਕਰੋ ਵੈਕਸੀਨ ਕਿਉਂ ਨਹੀਂ ਲਵਾਉਂਦੇ। ਉਹਦੇ ਤੋਂ ਬਾਅਦ ਉਹਨਾਂ ਨੂੰ ਇਨਕਰੇਜ ਕਰੋ, ਉਹਨਾਂ ਨੂੰ ਮਤਲਬ ਮੋਟੀਵੇਟ ਕਰੋ ਕਿ ਉਹ ਵੈਕਸੀਨ ਲਵਾ ਲੈਣ, ਤੇ ਉਹ ਫਿਰ ਵੈਕਸੀਨ ਜਿਹੜੀ ਆ ਐਕਸੈਪਟੈਂਸ ਹੋ ਜਾਊਗੀ, ਵੈਕਸੀਨ ਲਵਾਉਣ ਲੱਗ ਜਾਣਗੇ। ਉਹਦੇ ਲਈ ਜਿਹੜੀ ਨੈਸ਼ਨਲ ਇੰਸਟੀਚਿਊਟ ਆਫ ਹੈਲਥ ਆ, ਉਹਦੀਆਂ 40 ਗ੍ਰਾਂਟਾਂ ਆ। ਹੁਣ ਜਿਹੜੀ ਸਰਕਾਰ ਆਈ ਆ, ਇਹਨਾਂ ਨੇ ਉਹ 40 ਦੀਆਂ 40 ਗ੍ਰਾਂਟਾਂ ਕੈਂਸਲ ਕਰਤੀਆਂ। ਉਹ ਕਹਿੰਦੇ ਇਹਦੀ ਕੋਈ ਲੋੜ ਨਹੀਂ, ਬੰਦ ਕਰ ਦਿਓ, ਜਿਹਨੇ ਲਵਾਉਣੀ ਵੈਕਸੀਨ ਲਵਾ ਲਓ, ਨਹੀਂ ਲਵਾਉਣੀ ਤਾਂ ਵੀ ਕੋਈ ਗੱਲ ਨਹੀਂ। ਹੁਣ ਜਿਹੜੀਆਂ ਫੰਡਿੰਗ ਦੀਆਂ ਪ੍ਰਾਇਓਰਟੀਜ਼ ਇਹਨਾਂ ਦੀਆਂ ਅੰਦਰ ਦੀਆਂ ਈਮੇਲਸ ਕੁਛ ਬਾਹਰ ਆਈਆਂ, ਉਹਨਾਂ ਤੋਂ ਪਤਾ ਲੱਗ ਰਿਹਾ ਕਿ ਜਿਹੜੀਆਂ ਇਹ ਗ੍ਰਾਂਟਾਂ ਨੇ, ਇਹ NIH ਦੀ ਫੰਡਿੰਗ ਪ੍ਰਾਇਓਰਟੀਜ਼ ਦੇ ਨਾਲ ਅਲਾਈਨ ਹੀ ਨਹੀਂ ਕਰਦੀਆਂ। ਜਦੋਂ ਹੁਣ ਸਰਕਾਰ ਬਦਲਦੀ ਆ, ਇਹਨਾਂ ਦੇ ਮੁਖੀ ਵੀ ਬਦਲਦੇ ਆ। ਤੁਹਾਨੂੰ ਪਤਾ ਕਿ ਇਸ ਵੇਲੇ ਜਿਹੜੇ ਹੈੱਡ ਨੇ Department of Health and Human Services ਦੇ, ਉਹ ਰਾਬਰਟ ਐਫ ਕੈਨੇਡੀ ਜੂਨੀਅਰ ਨੇ। ਰਾਬਰਟ ਐਫ ਕੈਨੇਡੀ ਜੂਨੀਅਰ ਨੂੰ ਹੋਰ ਕੋਈ ਜਾਣਦਾ ਹੋਵੇ ਜਾਂ ਨਾ ਜਾਣਦਾ ਹੋਵੇ, ਉਹਨੂੰ ਵੈਕਸੀਨ ਦਾ ਵਿਰੋਧ ਕਰਨ ਕਰਕੇ ਜ਼ਰੂਰ ਜਾਣਿਆ ਜਾਂਦਾ ਕਿ ਰਾਬਰਟ ਐਫ ਕੈਨੇਡੀ ਜੂਨੀਅਰ ਉਹ ਵਿਅਕਤੀ ਆ ਜਿਹੜਾ ਵੈਕਸੀਨ ਦੇ ਬਹੁਤ ਵਿਰੋਧੀ ਆ। ਹੁਣ ਜਿਹੜੇ ਬੰਦੇ ਬਾਰੇ, ਹਾਲਾਂਕਿ ਜਦੋਂ ਇਹਨਾਂ ਦੀ ਆਹ ਸਿਲੈਕਸ਼ਨ ਹੋਈ ਆ, ਉਸ ਵੇਲੇ ਸੈਨੇਟ ਨੇ ਜਾਂ ਜਿਹੜੀ ਵੀ ਕਮੇਟੀ ਸੀਗੀ, ਉਹਨਾਂ ਇਹਨਾਂ ਨੂੰ ਪੁੱਛਿਆ, ਇਹਨਾਂ ਨੇ ਕਿਹਾ ਮੇਰਾ ਵੈਕਸੀਨ 'ਚ ਸਟਰੋਂਗ ਬਲੀਵ ਆ ਤੇ ਸਾਰਾ ਕੁਝ ਅਸੀਂ ਇੱਦਾਂ ਕਰਦੇ ਆ। ਪਰ ਲੋਕ ਜਾਣਦੇ ਆ, ਦੁਨੀਆ ਜਾਣਦੀ ਆ ਕਿ ਇਹ ਬਹੁਤਾ ਯਕੀਨ ਨਹੀਂ ਕਰਦੇ ਇਸ ਵੈਕਸੀਨ ਦੇ ਵਿੱਚ। ਤੇ ਹੁਣ ਇਹ Department of Health and Human Services ਦੇ ਮੁਖੀ ਨੇ ਤੇ ਮੁਖੀ ਦੀਆਂ ਆਪਣੀਆਂ ਪ੍ਰਾਇਓਰਟੀਜ਼ ਨੇ। ਇਹ ਤਾਂ ਨਹੀਂ ਹੈ ਵੀ ਉਹ ਅੱਜ ਹੀ ਵੈਕਸੀਨ ਬੰਦ ਕਰਕੇ ਕਹਿ ਦੇਣਗੇ ਕਿ ਬੰਦ ਕਰ ਦਿਓ, ਇਦਾਂ ਕਰ ਦਿਓ, ਪਰ ਉਹਨਾਂ ਨੇ ਪ੍ਰਾਇਓਰਟੀਜ਼ ਬਦਲ ਦਿੱਤੀਆਂ। ਉਹਦੇ ਵਿੱਚ ਜਿਹੜੀਆਂ 40 ਗ੍ਰਾਂਟਾਂ ਸੀਗੀਆਂ, ਜਿਹੜੀਆਂ ਇਹ ਪਤਾ ਕਰਨ ਦੇ ਉੱਤੇ ਲਾਈਆਂ ਸੀ ਵੀ ਤੁਸੀਂ ਦੇਖੋ ਲੋਕ ਵੈਕਸੀਨ ਲਵਾਉਂਦੇ ਕਿਉਂ ਨਹੀਂ, ਉਹਦੀ ਖੋਜ ਕਰੋ ਤੇ ਮੁੜ ਕੇ ਉਹਨਾਂ ਨੂੰ ਦੱਸੋ ਵੀ ਕਿੱਦਾਂ ਲਵਾਉਣੀ ਹੈ, ਉਹ ਉਹਨਾਂ ਨੇ ਫੰਡਿੰਗ ਬੰਦ ਕਰਤੀ। ਹੁਣ ਇਨਡਾਇਰੈਕਟਲੀ ਉਹਨਾਂ ਦਾ ਕਿਤੇ ਨਾ ਕਿਤੇ ਇਸ ਫੈਸਲੇ ਦੇ ਉੱਤੇ ਅਸਰ ਆ। ਇੱਕ ਹੁਣ ਇਹਨਾਂ ਨੇ ਹੋਰ ਕੰਮ ਕੀਤਾ ਜਿਹੜਾ ਔਟਿਜ਼ਮ ਦੀ ਸਟੱਡੀ।
ਟਰੰਪ ਪ੍ਰਸ਼ਾਸਨ ਨੇ ਆ ਥੋੜਾ ਚਿਰ ਪਹਿਲਾਂ CDC ਨੂੰ ਇਹ ਕਿਹਾ ਕਿ ਤੁਸੀਂ ਇਨਵੈਸਟੀਗੇਟ ਕਰੋ ਕਿ ਜਿਹੜਾ ਲਿੰਕ ਕੋਈ ਹੈਗਾ ਆ ਵੈਕਸੀਨ ਦੇ ਵਿਚਕਾਰ ਤੇ ਔਟਿਜ਼ਮ ਦੇ ਵਿਚਕਾਰ, ਜਿਹਦੇ ਨਾਲ ਹੁਣ ਇੱਕ ਚਿੰਤਾ ਪੈਦਾ ਹੋਈ ਆ ਸਾਇੰਟੀਫਿਕ ਕਮਿਊਨਿਟੀ ਦੇ ਵਿੱਚ ਕਿ ਕੋਈ ਇਦਾਂ ਦੀ ਖੋਜ। ਹੁਣ ਉਹਦੇ ਚ ਸਾਇੰਟਿਸਟ ਕਹਿੰਦੇ ਰੀਜ਼ਨ ਕਾਰਨ ਹੁੰਦੇ ਵੀ ਕੋਈ ਹੋ ਸਕਦਾ ਇੱਕ ਬੱਚੇ ਦਾ ਲਿੰਕ ਹੋਵੇ, ਲੱਖ ਦਾ ਹੋ ਸਕਦਾ, ਕਿਸੇ ਚ ਮਿਲੀਅਨ ਦਾ ਹੋ ਸਕਦਾ, ਵੀ ਜੇ 1 ਮਿਲੀਅਨ ਦੇ ਵਿੱਚੋਂ ਇੱਕ ਵਿਅਕਤੀ ਵੈਕਸੀਨ ਲਵਾਉਣ ਦੇ ਨਾਲ ਉਹਦਾ ਨੁਕਸਾਨ ਹੋ ਰਿਹਾ, ਬਾਕੀ ਜਿਹੜੇ 9,99,000 ਨੇ ਉਹਨਾਂ ਦਾ ਤਾਂ ਫਾਇਦਾ ਹੀ ਹੋ ਰਿਹਾ ਆ, ਵੀ ਇਸ ਕਰਕੇ ਵੈਕਸੀਨ ਜ਼ਰੂਰੀ। ਸਾਰਿਆਂ ਦੇ ਆਪਣੇ ਆਪਣੇ ਲੌਜਿਕ ਨੇ, ਪਰ ਹੁਣ ਜਿਹੜੇ ਇਹ ਇਹਨਾਂ ਨੇ ਟਰਮੀਨੇਸ਼ਨ ਦੇ ਆਰਡਰ ਦਿੱਤੇ ਆ ਵੀ ਇਹਨੂੰ ਕੱਟ ਆਫ ਕਰ ਦਿਓ। ਹੁਣ ਰੌਲਾ ਇਹ ਆ, ਸਾਇੰਟਿਸਟ ਕਹਿੰਦੇ ਇੱਧਰਲੇ ਪਾਸੇ ਮੀਜ਼ਲਸ ਫੈਲੀ ਆ, ਮੀਜ਼ਲ ਦੀ ਆਊਟਬ੍ਰੇਕ ਹੋਈ, ਆਪਾਂ ਕਿੰਨੀ ਵਾਰੀ ਖਬਰ ਕੀਤੀ ਆ ਇਹ, ਤੇ ਮੀਜ਼ਲਸ ਦਾ ਇੱਕੋ ਇਲਾਜ ਆ ਵੈਕਸੀਨ, ਤੇ ਇੱਧਰ ਇਹਨਾਂ ਨੇ ਵੈਕਸੀਨ ਨਾ ਲਵਾਉਣ ਵਾਲਿਆਂ ਨੂੰ ਜਿਹੜੀ ਉਹ ਫੰਡਿੰਗ ਸੀਗੀ ਉਹਨੂੰ ਕੱਟ ਕਰ ਲਿਆ। ਥੋੜੇ ਜਿਹੇ ਚਿੰਤਤ ਨੇ ਲੋਕ ਕਿ ਇਹ ਕੱਟ ਮਾੜਾ ਅਸਰ ਕਿਸੇ ਨਾ ਕਿਸੇ ਸਾਰਿਆਂ ਦੇ ਉੱਤੇ ਪਾ ਸਕਦੀ ਹੈ। ਅਗਲੀ ਗੱਲਬਾਤ ਮੁਹੰਮਦ ਖਾਲਿਦ ਦੀ ਡੈਪੂਟੇਸ਼ਨ ਬਾਰੇ ਆ। ਕੱਲ ਤੁਹਾਡੇ ਨਾਲ ਆਪਾਂ ਖਬਰ ਸਾਂਝੀ ਕੀਤੀ ਸੀ, ਕੋਲੰਬੀਆ ਯੂਨੀਵਰਸਿਟੀ ਦੇ ਵਿੱਚ ਇੱਕ ਫਲਸਤੀਨੀਅਨ ਸਪੋਰਟਰ ਜਿਹੜਾ ਆਗੂ ਆ ਵਿਦਿਆਰਥੀ, ਉਹਦਾ ਹਮਾਸ ਦੇ ਨਾਲ ਕਿਸੇ ਨਾ ਕਿਸੇ ਤਰ੍ਹਾਂ ਸੰਬੰਧ ਲੱਗਦਾ ਹੈ, ਤੇ ਉਹਨੂੰ ਇਹਨਾਂ ਨੇ ਆਈਸ ਨੇ, ਜਿਹੜੀ ਇਹਨਾਂ ਦੀ ਆਪਣੇ ਹੈਗੀ ਇਮੀਗ੍ਰੇਸ਼ਨ ਡਿਪਾਰਟਮੈਂਟ ਆ, ਉਹਨਾਂ ਨੇ ਫੜ ਕੇ ਉਹਨੂੰ ਡਿਪੋਰਟ ਕਰਨ ਦਾ ਫੈਸਲਾ ਕਰ ਦਿੱਤਾ ਵੀ ਇਹਨੂੰ ਡਿਪੋਰਟ ਕਰ ਦਿਓ। ਗ੍ਰੀਨ ਕਾਰਡ ਉਹਦੇ ਕੋਲ ਹੈਗਾ। ਰੌਲਾ ਪੈ ਗਿਆ ਦੁਨੀਆ ਦੇ ਵਿੱਚ, 3 ਲੱਖ ਉਹਦੇ ਹੱਕ ਦੇ ਵਿੱਚ ਸਿਗਨੇਚਰ ਆ ਗਏ, ਤੇ ਅੱਜ ਉਸ ਖਬਰ ਦੇ ਵਿੱਚ ਦੱਸਿਆ ਗਿਆ ਕਿ ਇੱਕ ਜੱਜ ਨਿਊਯਾਰਕ ਤੋਂ ਉਹਨੇ ਟੈਂਪਰੇਰੀਲੀ ਇਹਦੀ ਡੈਪੂਟੇਸ਼ਨ ਰੋਕ ਦਿੱਤੀ ਆ ਮੁਹੰਮਦ ਖਾਲਿਦ ਦੀ, ਜਿਹੜਾ ਪੈਲਸਟੀਨੀਅਨ ਐਕਟਿਵਿਸਟ ਆ, ਸਾਬਕਾ ਕੋਲੰਬੀਆ ਯੂਨੀਵਰਸਿਟੀ ਦਾ ਸਟੂਡੈਂਟ ਆ। ਔਰ ਰੋਕੀ ਇਹ ਨਹੀਂ ਕਿਹਾ ਪੱਕੀ ਨਹੀਂ ਰੋਕੀ, ਪਰ ਕੱਲ ਬੁੱਧਵਾਰ ਤੱਕ ਰੋਕ ਦਿੱਤੀ ਆ ਵੀ ਹੀਅਰਿੰਗ ਹੋਵੇ। ਜਿਹੜੀ ਅਰੈਸਟ ਸੀਗੀ ਇਹਦੀ, ਮੁਹੰਮਦ ਖਾਲਿਦ ਨੂੰ ਜਿਹੜੀ ਇਹਨੂੰ ਗ੍ਰਿਫਤਾਰ ਕੀਤਾ ਗਿਆ ਸੀ ਫੈਡਰਲ ਇਮੀਗ੍ਰੇਸ਼ਨ ਅਥਾਰਟੀਜ਼ ਦੁਆਰਾ, ਕਿਹਾ ਜਾਂਦਾ ਸੀ ਕਿ ਸਟੇਟ ਡਿਪਾਰਟਮੈਂਟ ਨੇ ਇਹਦਾ ਗ੍ਰੀਨ ਕਾਰਡ ਰਿਵੋਕ ਕਰ ਦਿੱਤਾ ਕਿਉਂਕਿ ਇਹਦੀ ਪ੍ਰੋ ਪੈਲਸਟੀਨੀਅਨ ਪ੍ਰੋਟੈਸਟ ਦੇ ਵਿੱਚ ਇਨਵੋਲਵਮੈਂਟ ਸੀ। ਹੁਣ ਜਿਹੜੇ ਰਾਸ਼ਟਰਪਤੀ ਟਰੰਪ ਦੀ ਇਹ ਪਾਲਿਸੀ ਆ ਕਿ ਜਿਹੜੇ ਇਸ ਕਿਸਮ ਦੇ ਖੱਪ ਕਰਨ ਵਾਲੇ ਜਾਂ ਐਜੀਟੇਟਰਸ ਨੇ, ਇਹਨਾਂ ਨੂੰ ਚੱਕ ਕੇ ਅਸੀਂ ਜਿਹੜਾ ਇਲੀਗਲ ਆ ਉਹਨਾਂ ਨੂੰ ਭੇਜਾਂਗੇ ਵਾਪਸ ਤੇ ਜਾਂ ਉਹਨਾਂ ਨੂੰ ਜੇਲ੍ਹ 'ਚ ਸਿੱਟਾਂਗੇ। ਹੁਣ ਉੱਥੇ ਫ੍ਰੀ ਸਪੀਚ ਦਾ ਰੌਲਾ ਵੀ, ਇਹਦਾ ਮਤਲਬ ਜਿਹਦੀ ਵੀ ਤੁਹਾਡੇ ਨਾਲ ਬਣਦੀ ਨਹੀਂ, ਤੁਸੀਂ ਉਹਦਾ ਹੀ ਗ੍ਰੀਨ ਕਾਰਡ ਕੈਂਸਲ ਕਰਕੇ ਵਾਪਸ ਭੇਜ ਸਕਦੇ ਆ। ਜਦੋਂ ਕਿ ਇਹ ਕਹਿ ਰਹੇ ਆ ਕਿ ਜਦੋਂ ਅਮਰੀਕਾ ਹਮਾਸ ਨੂੰ ਅੱਤਵਾਦੀ ਜਥੇਬੰਦੀ ਕਹਿੰਦੇ ਤੇ ਜਿਹੜਾ ਬੰਦਾ ਵੀ ਉਹਨਾਂ ਦੀ ਸੁਰ 'ਚ ਸੁਰ ਰਲਾਊਗਾ, ਫਿਰ ਸਾਡੇ ਲਈ ਉਹ ਅੱਤਵਾਦੀ ਆ ਤੇ ਅੱਤਵਾਦੀ ਦੇਸ਼ 'ਚੋਂ ਬਾਹਰ ਕੱਢਣੇ ਆ। ਸੋ ਕਈ ਸੈਂਕੜੇ ਲੋਕਾਂ ਨੇ ਨਿਊਯਾਰਕ ਦੇ ਵਿੱਚ ਮਾਰਚ ਕੀਤਾ ਕੱਲ ਇਹਦੀ ਮੁਹੰਮਦ ਖਾਲਿਦ ਦੀ ਡੈਪੂਟੇਸ਼ਨ ਰੋਕਣ ਦੇ ਲਈ ਵੀ ਇਹਨੂੰ ਜਾਂ ਕਿਉਂ ਅਰੈਸਟ ਕੀਤਾ ਗਿਆ। ਹੁਣ ਉਹਦੇ ਲੀਗਲ ਕੰਸਰਨ ਨੇ ਵੀ ਕਿੱਦਾਂ ਕੀ ਕੀਤਾ ਜਾ ਸਕਦਾ ਸੀ, ਕੌਣ ਇਹਦੇ ਲਈ ਜ਼ਿੰਮੇਵਾਰ ਆ, ਉਹਦੇ ਲੀਗਲ ਰਾਈਟਸ ਕੀ ਆ, ਕੰਟਰੋਵਰਸ਼ੀਅਲ ਇਹਦੀ ਅਰੈਸਟ ਆ, ਕੀ ਫਿਰ ਇਹਦਾ ਕਿਸੇ ਦਾ ਵੀ ਗ੍ਰੀਨ ਕਾਰਡ ਰਿਵੋਕ ਕੀਤਾ ਜਾ ਸਕਦਾ? ਕੋਲੰਬੀਆ ਯੂਨੀਵਰਸਿਟੀ ਦੀ ਪੋਜੀਸ਼ਨ ਜਿਹੜੀ, ਉਹਨਾਂ ਨੇ ਕਨਫਰਮ ਕੀਤਾ ਕਿ ਜਿਹੜੇ ਆਈਸ ਦੇ ਏਜੰਟਸ ਨੇ ਉਹ ਕੈਂਪਸ ਦੇ ਆਲੇ ਦੁਆਲੇ ਹੈਗੇ ਆ, ਪਰ ਜਿਹੜਾ ਸਟਾਫ ਆ ਉਹ ਲਾ ਨੂੰ ਫੋਲੋ ਕਰੂਗਾ। ਉਹਨਾਂ ਨੇ ਕਨਫਰਮ ਨਹੀਂ ਕੀਤਾ ਕਿ ਉਹਨਾਂ ਨੂੰ ਕੋਈ ਵੈਲਿਡ ਅਰੈਸਟ ਵਾਰੰਟ ਉਹਦੇ ਮਿਲੇ ਆ ਜਾਂ ਨਹੀਂ ਮਿਲੇ। ਸੋ ਖਾਲਿਲ ਜਿਹੜਾ ਉਹ ਕੋਲੰਬੀਆ ਯੂਨੀਵਰਸਿਟੀ ਦੇ ਵਿੱਚ ਐਕਟਿਵ ਰਿਹਾ ਫਲਸਤੀਨੀਅਨ ਮੂਵਮੈਂਟ ਦੇ ਵਿੱਚ, ਜਿਹੜੇ ਫਲਸਤੀਨੀਆਂ ਦੇ ਹੱਕ ਦੇ ਵਿੱਚ ਲਹਿਰ ਆ ਉੱਥੇ, ਤੇ ਯੂਨੀਵਰਸਿਟੀ ਨੂੰ ਉਹ ਕਹਿੰਦਾ ਕਿ ਆਪਣੀਆਂ ਟਾਈਜ਼ ਜਿਹੜੀਆਂ ਸਾਰੀਆਂ ਹੀ ਆ, ਜੋ ਵੀ ਤੁਹਾਡਾ ਕੋਈ ਸੰਬੰਧ ਜਾਂ ਕਿਸੇ ਵੀ ਕੰਪਨੀ ਦੇ ਨਾਲ ਜਿਹਦਾ ਇਜ਼ਰਾਈਲੀ ਮਿਲਟਰੀ ਆਪਰੇਸ਼ਨਸ ਦੇ ਨਾਲ ਸੰਬੰਧ ਆ, ਉਹਦੇ ਨਾਲ ਕੱਟ ਕਰਨਾ ਚਾਹੀਦਾ। ਪਰ ਹੁਣ ਵਕਤੀ ਤੌਰ ਦੇ ਉੱਤੇ ਉਹਨੂੰ ਰੋਕ ਦਿੱਤਾ ਗਿਆ, ਉਹਨੂੰ ਡਿਪੋਰਟ ਨਹੀਂ ਕੀਤਾ ਜਾ ਰਿਹਾ। ਕੱਲ੍ਹ ਨੂੰ ਹੀਅਰਿੰਗ ਹੋਊਗੀ, ਹੀਅਰਿੰਗ ਤੋਂ ਬਾਅਦ ਫਿਰ ਫੈਸਲਾ ਹੋਊਗਾ। ਅਗਲੀ ਗੱਲਬਾਤ ਦੋਸਤੋ, ਰਾਸ਼ਟਰਪਤੀ ਟਰੰਪ ਨੇ ਇੱਕ ਬਹੁਤ ਜ਼ਬਰਦਸਤ ਬਿਆਨ ਦਿੱਤਾ ਔਰ ਬਹੁਤ ਚਰਚਾ ਇਸ ਬਿਆਨ ਦੀ। ਅਮਰੀਕਾ ਨੇ ਕੈਨੇਡਾ, ਮੈਕਸੀਕੋ, ਚਾਈਨਾ ਦੇ ਉੱਤੇ ਟੈਰਿਫ ਲਾਉਣੇ ਸ਼ੁਰੂ ਕਰਤੇ, ਆਪਾਂ ਜਾਣਦੇ ਹਾਂ। ਹੁਣ ਕੱਲ੍ਹ ਆਪਾਂ ਖਬਰ ਸਾਂਝੀ ਕੀਤੀ ਸੀ ਤੁਹਾਡੇ ਨਾਲ ਕਿ ਅੰਟੈਰੀਓ ਨੇ ਜਿਹੜੀ ਬਿਜਲੀ ਮਿਸ਼ੀਗਨ, ਮਿਨੀਸੋਟਾ, ਨਿਊਯਾਰਕ ਨੂੰ ਜਾਂਦੀ ਹੈ ਅੰਟੈਰੀਓ ਤੋਂ, ਉਹਦੇ ਉੱਤੇ ਸਰਚਾਰਜ ਲਾਤਾ 25%। ਬਿਜਲੀ ਮਹਿੰਗੀ ਹੋ ਗਈ, $100 ਦੇ ਕਰੀਬ ਹਰੇਕ ਘਰ ਦਾ ਬਿੱਲ ਵੱਧ ਜਾਊਗਾ। 3 ਤੋਂ 4 ਲੱਖ ਡਾਲਰ ਦੀ ਕਮਾਈ ਰੋਜ਼ ਅੰਟੈਰੀਓ ਨੂੰ ਇੱਕ ਦਿਨ ਦੀ ਹੋਣ ਲੱਗ ਜੂਗੀ। ਇਹਦੇ ਤੋਂ ਬਾਅਦ ਰਾਸ਼ਟਰਪਤੀ ਟਰੰਪ ਦਾ ਬਿਆਨ ਆਇਆ ਆ, ਉਹ ਕਹਿੰਦੇ ਵੀ ਜੇ ਤੁਸੀਂ ਸਾਡੇ ਤੇ ਟੈਰਿਫ ਲਾਇਆ, ਅਸੀਂ ਹੋਰ ਲਾਵਾਂਗੇ। ਹੋਰ ਉਹਨਾਂ ਨੇ ਇਹ ਕਿਹਾ, 2 ਅਪ੍ਰੈਲ ਤੋਂ ਪਹਿਲਾਂ 25% ਟੈਰਿਫ ਲੱਗਣਾ ਸਟੀਲ ਤੇ ਐਲੂਮੀਨੀਅਮ ਤੇ, ਕਹਿੰਦੇ 50 ਲਾਵਾਂਗੇ, ਕਿਉਂਕਿ ਤੁਸੀਂ ਬਿਜਲੀ ਜਿਹੜੀ ਭੇਜ ਰਹੇ ਹੋ ਉਹਦੇ ਤੇ ਸਰਚਾਰਜ, ਉਹਨੂੰ ਮਹਿੰਗੀ ਕਰਕੇ ਸਾਨੂੰ ਭੇਜ ਰਹੇ ਆ। ਅਸੀਂ ਹੁਣ ਜਿਹੜਾ ਸਟੀਲ ਤੇ ਐਲੂਮੀਨੀਅਮ ਆ, ਇਹਦੇ ਉੱਤੇ 25 ਦੀ ਥਾਂ ਤੇ 50% ਟੈਰਿਫ ਲਾਵਾਂਗੇ। ਤੇ ਦੂਜਾ ਉਹਨਾਂ ਨੇ ਇਹ ਕਿਹਾ ਆ ਕਿ ਸਾਨੂੰ ਲੋੜ ਹੀ ਨਹੀਂ ਕੈਨੇਡਾ ਦੀ ਕਿਸੇ ਚੀਜ਼ ਦੀ। ਕੈਨੇਡਾ ਤੋਂ ਲੱਕੜ ਜਾਂਦੀ, ਲੰਬਰ ਜਾਂਦੀ ਉਧਰਲੇ ਪਾਸੇ, ਆਹ ਗੈਸ ਜਾਂਦੀ ਆ, ਜਿਹੜੀ ਇਲੈਕਟ੍ਰਿਸਿਟੀ ਜਾਂਦੀ ਆ। ਉਹ ਕਹਿੰਦੇ ਜੋ ਵੀ ਤੁਹਾਡਾ ਆਉਂਦਾ, ਸਾਨੂੰ ਨਹੀਂ ਲੋੜ। ਦੂਜੀ ਗੱਲ ਉਹਨਾਂ ਨੇ ਇਹ ਕਹੀ ਆ ਕਿ ਕੈਨੇਡਾ ਜਿਹੜੇ ਫਾਰਮ ਪ੍ਰੋਡਕਟਸ ਨੇ, ਕਈ ਇੱਦਾਂ ਦੀਆਂ ਚੀਜ਼ਾਂ ਨੇ, ਉਹਨਾਂ ਦੇ ਉੱਤੇ ਵੀ ਅਸੀਂ ਤੇ ਸਿਰਫ 25% ਟੈਰਿਫ ਲਾਇਆ ਤੇ ਸਾਰੇ ਜਿਹੜੇ ਤੜਫ ਰਹੇ ਆ, ਜਾਂ ਹੁਣ 25 ਦਾ 50 ਲਾ ਦੇਵਾਂਗੇ, ਕਿ ਕੈਨੇਡਾ ਪਹਿਲਾਂ ਹੀ ਅਮਰੀਕਾ ਦੀਆਂ ਕਈ ਚੀਜ਼ਾਂ ਤੇ 250 ਤੋਂ ਲੈ ਕੇ 390% ਟੈਰਿਫ ਲਾ ਰਿਹਾ। ਪਤਾ ਨਹੀਂ ਗੱਲ ਸੱਚ ਆ ਕਿ ਨਹੀਂ, ਪਰ ਰਾਸ਼ਟਰਪਤੀ ਨੇ ਕਹੀ, ਅਮਰੀਕਾ ਦੇ ਰਾਸ਼ਟਰਪਤੀ ਨੇ ਕਹੀ ਆ, ਤੇ ਕੁਦਰਤੀ ਤੌਰ ਦੇ ਉੱਤੇ ਉਹਦੇ ਵਿੱਚ ਸੱਚਾਈ ਹੋਏਗੀ। ਉਹ ਕਹਿੰਦੇ ਕੈਨੇਡਾ ਅਮਰੀਕਾ ਦੇ ਫਾਰਮ ਪ੍ਰੋਡਕਟਸ ਦੇ ਉੱਤੇ 250% ਤੋਂ ਲੈ ਕੇ 390% ਤੱਕ ਟੈਰਿਫ ਲਾ ਰਿਹਾ ਤੇ ਅਸੀਂ ਇਹਦੇ ਉਲਟ ਟੈਰਿਫ ਕਿਉਂ ਨਹੀਂ ਲਾਵਾਂਗੇ? ਉਹ ਕਹਿੰਦੇ ਜਿਹੜੇ ਸਾਡੇ ਕੋਲੇ ਹੈਗੇ ਆ ਇਹ, ਅਸੀਂ ਮਤਲਬ ਸਾਰਾ ਕੁਝ ਵਾਪਸ ਲਵਾਂਗੇ। ਉਹ ਕਹਿੰਦੇ ਕੋਈ ਅਸੀਂ ਮਦਦ ਨਹੀਂ ਕਰਨੀ ਕੈਨੇਡਾ ਦੀ, ਜਿਹੜੀ ਆਪਣੇ ਸਪੋਰਟ ਕਰਦੇ ਆ ਇਹ ਕੈਨੇਡਾ ਦੀਆਂ ਇੰਡਸਟਰੀ ਨੂੰ, ਅਮਰੀਕਾ ਸਬਸਿਡਾਈਜ਼ ਕਰਦਾ ਜਾਂ ਕਈ ਕੁਝ ਕਰਦਾ। ਉਹ ਕਹਿੰਦੇ ਸਾਰੇ ਦੀ ਸਾਰੀ ਬੰਦ, ਚਾਹੇ ਕਾਰਾਂ ਆ, ਚਾਹੇ ਲੰਬਰ ਆ ਤੇ ਚਾਹੇ ਐਨਰਜੀ ਆ। ਅੰਟੈਰੀਓ ਦੇ ਪ੍ਰੀਮੀਅਰ ਡੱਗ ਫੋਰਡ ਨੇ ਉਹਦੇ ਤੋਂ ਬਾਅਦ ਇਹ ਕਿਹਾ ਵੀ ਜੇ ਮਤਲਬ ਭਾਵੇਂ ਉਹ ਕਹਿੰਦੇ ਅਸੀਂ ਹੋਰ ਲਾ ਦੇਣਾ ਇਹਦੇ ਉੱਤੇ, ਹਜੇ 25 ਲਾਇਆ, ਜੇ ਇਹ ਟ੍ਰੇਡ ਡਿਸਪਿਊਟ ਇਸੇ ਤਰ੍ਹਾਂ ਰਿਹਾ, ਅਸੀਂ ਇਹਨੂੰ ਵਧਾਵਾਂਗੇ। ਹੁਣ ਅੰਟੈਰੀਓ ਦਾ ਜਿਹੜਾ ਜਿੱਦਾਂ ਗੱਲ ਕੀਤੀ ਆ ਕਿ 3 ਲੱਖ ਤੋਂ ਲੈ ਕੇ 4 ਲੱਖ ਡਾਲਰ ਡੇਲੀ ਉੱਥੇ ਜਨਰੇਟ ਹੋ ਰਿਹਾ ਰੈਵਨਿਊ ਉਹਨਾਂ ਦਾ, ਤੇ ਬਿੱਲ 100 ਡਾਲਰ ਅਮਰੀਕਾ ਦੇ ਵਿੱਚ ਜਿਹੜੇ ਘਰ ਨੇ ਉਹਨਾਂ ਦੇ ਵਿੱਚ ਮਹਿੰਗਾ ਪੈ ਗਿਆ, ਮਹਿੰਗਾ ਪੈ ਰਿਹਾ। ਘੱਟੋ ਘੱਟ 15 ਲੱਖ ਘਰਾਂ ਨੂੰ ਅੰਟੈਰੀਓ ਅਮਰੀਕਾ ਦਿਆਂ ਨੂੰ ਬਿਜਲੀ ਦਿੰਦਾ ਇੱਥੇ। ਸੋ ਅੰਟੈਰੀਓ ਦੇ ਵਿੱਚ ਜਿਹੜਾ ਇਹਨਾਂ ਨੇ ਸਰਚਾਰਜ ਇੰਟਰੋਡਿਊਸ ਕੀਤਾ, ਇੱਕ ਟ੍ਰੇਡ ਵਾਰ ਸਿੱਧੀ ਸਿੱਧੀ ਦੋਹਾਂ ਦੇ ਵਿੱਚ ਲੱਗ ਰਹੀ ਆ। ਹੁਣ ਅੱਗੇ ਕਿਹੜੇ ਟੈਰਿਫ ਲੱਗਦੇ ਆ, ਕੀ ਹੁੰਦਾ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਨਵੀਆਂ ਗੱਲਾਂ ਬਾਤਾਂ ਨਾਲ।